ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਚੱਲ ਰਹੀ ਹੈ ਜੀ। ਕੱਲ ਦੋ ਪਦਾਂ ਦੀ ਵਿਚਾਰ ਹੋਈ, ਜਿਹਦੇ ਵਿੱਚ ਗੁਰੂ ਸਾਹਿਬ ਜੀ ਨੇ ਜੋ ਸੰਗ ਸਹਾਈ ਸੋ ਆਵੈ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਜਿਹੜਾ ਪ੍ਰਮਾਤਮਾ ਤੇਰੇ ਨਾਲ ਰਹਿੰਦਾ ਮਨਾ, ਉਹ ਤਾਂ ਚੇਤੇ ਵਿੱਚ ਨਹੀਂ, ਤੇ ਜਿਹੜੀਆਂ ਬੈਰਾਗਾਂ ਉਹਨਾਂ ਦੇ ਨਾਲ ਤੇਰੀ ਪ੍ਰੀਤ ਹੈ। ਕਿਉਂਕਿ ਬਾਣੀ ਵਿੱਚ ਲਿਖਿਆ, ਬਾਬਾ ਕਬੀਰ ਜੀ ਦਾ ਸ਼ਬਦ ਆਉਂਦਾ ਹੈ, ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ। ਇਹ ਸਾਡੇ ਮਨ ਦੇ ਵਿਚਾਰ ਹੀ ਸਾਡੇ ਵੈਰੀ ਹੈ, ਮਨ ਦੇ ਵਿਚਾਰ ਹੀ ਸਾਡੇ ਮਿੱਤਰ ਹੈ। ਧਿਆਨ ਨਾਲ ਸਮਝਿਓ ਜੀ ਗੱਲ, ਮਨ ਦੇ ਵਿਚਾਰ ਹੀ ਸਾਡੇ ਵੈਰੀ ਹੈ, ਮਨ ਦੇ ਵਿਚਾਰ ਹੀ ਸਾਡੇ ਜੋ ਸਾਥੀ ਹੈ। ਮਨ ਹੀ ਨਾਲ ਝਗੜਾ ਤੇ ਮਨ ਹੀ ਨਾਲ ਸਾਥ। ਗੁਰੂ ਜੀ ਬਾਬਾ ਕਬੀਰ ਜੀ ਕਹਿੰਦੇ ਸਾਡਾ ਝਗੜਾ ਵੀ ਮਨ ਦੇ ਨਾਲ ਹੀ ਹੈ ਤੇ ਕਹਿੰਦੇ ਮਿੱਤਰਤਾ ਵੀ ਸਾਡੀ ਮਨ ਦੇ ਨਾਲ ਹੀ ਹੈ, ਕਿਉਂਕਿ ਕੰਮ ਮਨ ਨੇ ਕਰਾਉਣੇ ਆ ਪਿਆਰਿਓ। ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਕਿਤੇ ਕਿਹਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਪਿਆਰ ਨਾਲ ਵੀ ਕਹਿੰਦੇ ਐ ਤੇ ਕਿਤੇ ਝਿੜਕ ਕੇ ਵੀ ਕਹਿੰਦੇ ਐ। ਕੀ ਕਹਿੰਦੇ ਐ? ਏ ਨੇਤਰੋ ਮੇਰਿਓ ਹਰ ਤੁਮੈ ਜੋਤ ਤਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਵੇਖੋ ਹੀ ਨਾ ਕੋਈ ਹੋਰ ਤੁਸੀਂ, ਸਭ ਥਾਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਹੈ। ਕਰਨ ਨਾ ਸੁਣਹੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਕਦੇ ਲਾਹਨਤਾਂ ਵੀ ਪਾਈ ਜਾਂਦੇ ਗੁਰੂ ਸਾਹਿਬ ਜੀ। ਸੋ ਆਓ ਜੀ, ਗੁਰੂ ਸਾਹਿਬ ਜੀ ਦਾ ਹੁਣ ਆਪਾਂ ਪੰਜਵੀਂ ਅਸ਼ਟਪਦੀ ਦੇ ਸਲੋਕ ਦੀ ਵਿਚਾਰ ਕਰਦੇ ਹਾਂ, ਜਾਪ ਕਰ ਲਈਏ। ਸਲੋਕ। ਦੇਨਹਾਰ ਪ੍ਰਭ ਛੋੜ ਕੈ ਲਾਗੈ ਆਣ ਸੁਆਏ। ਨਾਨਕ ਕਹੂ ਨਾ ਸੀਜਈ ਬਿਨ ਨਾਮੈ ਪਤ ਜਾਏ।
ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਦੇਨਹਾਰ ਪ੍ਰਮਾਤਮਾ ਨੂੰ ਛੱਡਤਾ ਬੰਦਿਆ ਤੂੰ, ਤੇ ਲਾਗੈ ਆਨ ਸਵਾਏ, ਹੋਰ ਹੀ ਸਵਾਰਥਾਂ ਦੇ ਵਿੱਚ ਤੂੰ ਲੱਗ ਗਿਆ ਬੰਦਿਆ। ਸਵਾਰਥ, ਸਵਾਰਥੀ ਜ਼ਿੰਦਗੀ ਹੋ ਗਈ ਨਾ ਪਿਆਰਿਓ। ਅੱਜ ਦੇ ਮਨੁੱਖ ਦੀ ਤਾਂ ਬਹੁਤ ਜ਼ਿਆਦਾ ਸਵਾਰਥੀ ਜ਼ਿੰਦਗੀ ਹੈ। ਸਾਰੇ ਰਿਸ਼ਤੇ ਨਾਤੇ ਸਵਾਰਥ ਦੇ ਉੱਤੇ ਹੀ ਖੜੇ ਹੈ ਜੀ। ਮਾਤਾ, ਪਿਤਾ, ਭੈਣ, ਭਰਾ, ਚਾਚੇ, ਤਾਏ, ਮਾਮੇ, ਜਿੰਨਾ ਵੀ ਰਿਸ਼ਤੇ ਨਾਤੇ ਜੀ ਸਾਰੇ ਸਵਾਰਥ ਹੈ, ਲੈਣ ਦੇਣ ਹੈ। ਜੇ ਦਿੱਤਾ ਹੈ ਕੁਝ ਤਾਂ ਲੈਣ ਦੀ ਭਾਵਨਾ ਵੀ ਹੈ ਵੀ ਅਸੀਂ, ਕਿਉਂਕਿ ਜੇ ਹੁਣ ਮਾਤਾ ਪਿਤਾ ਨੇ ਸਾਡੀ ਸੰਭਾਲ ਕੀਤੀ ਹੈ, ਮਾਤਾ ਪਿਤਾ ਨੂੰ ਕੀ ਝਾਕ ਹੈ ਜੀ? ਮਾਤਾ ਪਿਤਾ ਨੂੰ ਕੀ ਝਾਕ ਹੈ? ਝਾਕ ਪਤਾ ਕੀ ਮਾਤਾ ਪਿਤਾ ਨੂੰ? ਵੀ ਸਾਡੀ ਬੱਚੇ ਸੰਭਾਲ ਕਰਨਗੇ, ਪਹਿਲਾਂ ਅਸੀਂ ਇਹਨਾਂ ਦੇ ਕੀਤੀ ਹੈ, ਬੱਚੇ ਸਾਡੀ ਸੰਭਾਲ ਕਰਨਾ, ਆਹੀ ਝਾਕ ਹੈ ਨਾ। ਝਾਕ ਦੇ ਵਿੱਚ ਹੀ ਬੈਠਾ ਜੀ ਮਨੁੱਖ, ਬਸ ਸਾਰੇ ਰਿਸ਼ਤੇ ਨਾਤੇ ਝਾਕ ਦੇ ਵਿੱਚ ਹੀ ਹੈ ਜੀ। ਤੇ ਜਿੱਦੇ ਝਾਕ ਮੁੱਕ ਜਾਂਦੀ ਹੈ, ਗੱਲ ਹੋਰ ਤੁਸੀਂ ਨੋਟ ਕੀਤੀ ਹੋਣੀ ਹੈ ਵੈਸੇ, ਜਿੱਦੇ ਝਾਕ ਮੁੱਕ ਜਾਂਦੀ ਹੈ ਵੀ ਇਹਦੇ ਕੋਲ ਕੁਝ ਮਿਲਣਾ ਨਹੀਂਗਾ, ਉਦੋਂ ਹੀ ਰਿਸ਼ਤਾ ਨਾਤਾ ਖਤਮ ਹੋ ਜਾਂਦਾ। ਜਿੱਦੇ ਝਾਕ ਮੁੱਕ ਜਾਂਦੀ, ਕਹਿੰਦਾ ਨਾ ਨਾ, ਉਹਨਾਂ ਕੋਲ ਕੀ ਝਾਕ ਕਰਦੇ ਹੋ ਤੁਸੀਂ, ਐਂ ਜੀ ਗੱਲ ਹੁੰਦੀ ਨਾ, ਐਂ ਕਹਿੰਦੇ ਹੁੰਦੇ ਉਦੋਂ, ਨਾ ਨਾ, ਉਹਨਾਂ ਤੋਂ ਕੋਈ ਝਾਕ ਕਰਦੇ ਹੋ ਤੁਸੀਂ। ਮੰਨ ਲਓ ਕੋਈ ਥੋੜਾ ਜਿਹਾ ਪਰਿਵਾਰ ਕਮਜ਼ੋਰ ਹੈ ਤੇ ਕੋਈ ਰਿਸ਼ਤਾ ਨਾਤਾ ਥੋੜਾ ਜਿਹਾ ਵੱਡਾ ਗਾ, ਪਤਾ ਕੀ ਕਹਿੰਦੇ ਹੁੰਦੇ ਆ? ਮੰਨ ਲਓ ਕੋਈ ਵਿਆਹ ਆ ਗਿਆ ਉਹਦੇ ਘਰ ਦੇ ਵਿੱਚ, ਨਾ ਨਾ, ਉਹਨਾਂ ਤੋਂ ਕੀ ਝਾਕ ਕਰਦੇ ਹੋ ਤੁਸੀਂ, ਬਸ ਆਹ ਗੱਲ ਬੋਲਦੇ ਹੁੰਦੇ ਆ ਵੀ ਝਾਕ, ਝਾਕ ਦਾ ਮਤਲਬ ਹੁੰਦਾ ਵੀ ਸਵਾਰਥ ਨਹੀਂ ਪੂਰਾ ਹੁੰਦਾ ਜੀ, ਰਿਸ਼ਤਾ ਨਾਤਾ ਖਤਮ ਹੈ। ਬਸ ਸਵਾਰਥ ਦੇ ਉੱਤੇ ਰਿਸ਼ਤਾ ਖੜਾ ਗਾ। ਤਾਂ ਫਿਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕੀ ਘਰ ਵਾਲੀ, ਕੀ ਪੁੱਤਰ, ਕੀ ਤੇਰੇ ਮਾਤਾ ਪਿਤਾ, ਕੀ ਚਾਚੇ ਤਾਏ, ਸਭ ਸਵਾਰਥ ਦੇ ਉੱਤੇ ਖੜੇ ਐ, ਕੋਈ ਨਹੀਂ ਮਣਾ ਤੇਰਾ। ਇਹ ਜਗਤ ਦੇ ਵਿੱਚ ਝੂਠੀ ਹੈ ਪ੍ਰੀਤ ਤੇਰੀ। ਕਈ ਬੰਦਿਆਂ ਨੂੰ ਐਂ ਲੱਗਦਾ ਹੁੰਦਾ ਹੈ ਵੀ ਯਾਰ ਨਹੀਂ, ਮੈਨੂੰ ਤਾਂ ਬੜਾ ਮੋਹ ਕਰਦੇ ਆ, ਬੜਾ ਪਿਆਰ ਕਰਦੇ ਆ, ਬੜਾ ਨੇਹ ਕਰਦੇ ਆ। ਕੋਈ ਸਤਪੁਰਸ਼ਾਂ ਨੇ ਇਹ ਜੁਗਤੀ ਦੇ ਨਾਲ ਦਿਖਾਇਆ ਸੀਗਾ ਕਿਸੇ ਨੂੰ ਜੀ। ਇੱਕ ਪਰਿਵਾਰ ਦੇ 35 ਜੀ ਸੀ ਜੀ, 35 ਜੀ, ਤੇ ਉਹ ਸਤਪੁਰਸ਼ਾਂ ਕੋਲੇ ਸਾਰੇ ਪਰਿਵਾਰ ਦਾ ਆਉਣ ਜਾਣ ਸੀ ਜੀ ਮਹਾਂਪੁਰਸ਼ਾਂ ਕੋਲੇ।
ਤੇ ਕਹਿੰਦੇ ਵੀ ਇੱਕ ਉਹਨਾਂ ਵਿੱਚੋਂ ਨੌਜਵਾਨ ਬੱਚਾ ਕਹਿੰਦਾ ਮਹਾਂਪੁਰਸ਼ਾਂ ਨੂੰ ਇੱਕ ਦਿਨ ਕਹਿੰਦਾ ਜੀ ਮੇਰਾ ਪਰਿਵਾਰ ਨਾ ਸਾਡਾ ਇਕੱਠਾ, ਬੜਾ ਪਿਆਰ ਆ ਸਾਡਾ ਆਪਸ ਵਿੱਚ। ਮਹਾਂਪੁਰਸ਼ ਕਹਿੰਦੇ ਨਹੀਂ ਭਾਈ, ਇਹ ਤਾਂ ਪਿਆਰ ਝੂਠਾ ਹੀ ਹੁੰਦਾ ਗਾ, ਬਾਣੀ ਦੀਆਂ ਪੰਕਤੀਆਂ ਸੁਣਾਤੀਆਂ ਉਹਨੂੰ। ਕਹਿੰਦਾ ਨਾ ਜੀ, ਸਾਡਾ ਤਾਂ ਬਾਹਲਾ ਨੇ, ਉਹ ਤਾਂ ਅਸੀਂ ਤਾਂ ਇੱਕ ਦੂਜੇ ਤੋਂ ਦੀ ਜਾਨ ਵਾਰਦੇ ਹਾਂ, ਆਪਦੀ ਜਾਨ। ਕਹਿੰਦੇ ਲੈ ਫਿਰ ਭਾਈ ਕੋਈ ਨਹੀਂ, ਆਪਾਂ ਤਜਰਬਾ ਕਰਕੇ ਵੇਖ ਲਾਂਗੇ ਵੀ ਜਾਨ ਵਾਰਦੇ ਕਿ ਨਹੀਂ ਵਾਰਦੇ। ਸਤਪੁਰਸ਼ ਕਹਿੰਦੇ ਵੀ ਸਾਡੇ ਕੋਲੇ ਕੁਝ ਦਿਨ ਤੂੰ ਰਹਿ ਤੇ ਤੈਨੂੰ ਇੱਕ ਤਰੀਕਾ ਸਿਖਾਉਣੇ ਆ, ਜਿਹੜੇ ਦਸਮ ਦਵਾਰ ਦੇ ਵਿੱਚ ਸਵਾਸ ਆ ਨਾ ਉਹ ਲੈ ਜਾਈਂ। ਉਹਨੂੰ ਕੁਝ ਦਿਨ ਤਰੀਕਾ ਮਹਾਂਪੁਰਸ਼ਾਂ ਨੇ ਰਹਿ ਕੇ ਸਿਖਾ ਦਿੱਤਾ ਜੀ। ਸਰੀਰ ਹੈ ਜਿਹੜੇ ਸਵਾਸ ਹੈ ਦਸਮ ਦਵਾਰ ਦੇ ਵਿੱਚ ਚੜ੍ਹਾ ਲੈਣੇ ਤੇ ਸਰੀਰ ਨਾ ਮਿਰਤ ਹੋਏ ਐਂ ਲੱਗਦਾ ਹੁੰਦਾ ਵੀ ਮਰ ਗਿਆ, ਪਰ ਸਰੀਰ ਵਿੱਚ ਜੋ ਗਰਦਿਸ਼ ਹੈ ਜੀ ਉਹ ਚੱਲ ਰਹੀ ਹੁੰਦੀ ਸਵਾਸਾਂ ਦੀ। ਕਹਿੰਦੇ ਵੀ ਇਹ ਜਦੋਂ ਇਹਨੇ ਵੀ ਐਂ ਕੀਤਾ ਜਾ ਕੇ, ਕਹਿੰਦੇ ਵੀ ਤੂੰ ਐਂ ਕਰੀਂ ਵਿਹੜੇ 'ਚ ਪੈ ਜੀਂ। ਤੇ ਮਹਾਂਪੁਰਸ਼ਾਂ ਨੇ ਸਾਰੀ ਗੱਲ ਪਹਿਲਾਂ ਜੁਗਤੀ ਉਹਨੂੰ ਸਮਝਾਤੀ ਸੀ ਵੀ ਤੂੰ ਵਿਹੜੇ 'ਚ ਪੈ ਜੀਂ ਮੰਜਾ ਡਾਹ ਕੇ, ਸਵਾਸ ਛੱਡ ਜੀਂ ਤੇ ਉਦੋਂ ਬਾਅਦ ਅਸੀਂ ਤੈਨੂੰ ਵਿਖਾਵਾਂ। ਕਿਉਂਕਿ ਬੰਦੇ ਨੂੰ ਕਹਿੰਦੇ ਦਸਮ ਦਵਾਰ ਦੇ ਵਿੱਚ ਜਦੋਂ ਚਲੀ ਜਾਂਦੀ ਨਾ ਸੁਰਤ, ਸੁਣਦਾ ਹੁੰਦਾ ਹੈ, ਪਰ ਸਰੀਰ ਦੇ ਵਿੱਚ ਇਸ ਤਰ੍ਹਾਂ ਦੀ ਹਰਕਤ ਨਹੀਂ ਰਹਿੰਦੀ ਕੋਈ ਵੀ। ਵੀ ਇੱਥੋਂ ਤੱਕ ਕਿ ਕਹਿੰਦੇ ਵੀ ਨਬਜ ਵੀ ਜਿਹੜੀ ਬਿਲਕੁਲ ਖੜ੍ਹੀ ਹੁੰਦੀਆਂ, ਜਿਹੜੀਆਂ ਦੂਰ ਦਿਲ ਤੋਂ ਦੂਰ ਹੁੰਦੀਆਂ ਜਿਹੜੀਆਂ ਨਾੜਾਂ ਨਾ ਦਿਲ ਦੇ ਉੱਤੋਂ, ਦਿਲ ਦੇ ਕੋਲੇ ਜੋ ਚੱਲ ਰਿਹਾ ਹੁੰਦਾ, ਦਿਲ ਦੇ ਨੇੜੇ ਨੇੜੇ ਸਭ ਕੁਝ ਚੱਲ ਰਿਹਾ ਹੁੰਦਾ ਹੈ, ਪਰ ਦਿਲ ਤੋਂ ਦੂਰ ਐਂ ਲੱਗਦਾ ਵੀ ਨਬਜ ਖੜ੍ਹੀ ਹੈ। ਕਹਿੰਦੇ ਵੀ ਇਸ ਤਰ੍ਹਾਂ ਜਦੋਂ ਮਹਾਂਪੁਰਸ਼ਾਂ ਨੇ ਸਾਰਾ ਤਰੀਕਾ ਸਮਝਾਇਆ, ਕਹਿੰਦੇ ਤੂੰ ਪੈ ਜੀਂ ਤੇ ਤੈਨੂੰ ਸੁਣੂਗਾ ਸਾਰਾ ਕੁਛ, ਵੀ ਤੈਨੂੰ ਅਸੀਂ ਕਵਾਂਗੇ, ਅਸੀਂ ਆਵਾਂਗੇ ਵੀ ਬੱਚਾ ਬਚ ਸਕਦਾ ਗਾ, ਸਾਰਾ ਅਸੀਂ ਤਰੀਕਾ ਸਮਝਾਤਾ ਜੀ ਉਹਨੂੰ। ਕਹਿੰਦਾ ਠੀਕ ਹੈ ਜੀ। ਕਹਿੰਦੇ ਵੀ ਤੈਨੂੰ ਵਿਖਾਊਂਗਾ ਵੀ ਤੇਰੇ ਉੱਤੋਂ ਦੇ ਜਾਨ ਵਾਰਨ ਵਾਲੇ ਕਿਵੇਂ ਭੱਜਦੇ ਐ, ਇਹੀ ਵਿਖਾਉਣਾ। ਤੂੰ ਕਹਿੰਦਾ ਨਾ ਮੈਥੋਂ ਜਾਨ ਵਾਰਦੇ ਐ, ਕਹਿੰਦੇ ਜਾਨ ਵਾਰਨ ਵਾਲੇ ਨੂੰ ਭੱਜਦੇ ਵਿਖਾਊਂਗਾ ਮੈਂ ਤੈਨੂੰ। ਕਹਿੰਦੇ ਮਹਾਂਪੁਰਸ਼ਾਂ ਨੇ ਉਸੇ ਤਰ੍ਹਾਂ ਬੱਚੇ ਨੇ ਕੀਤਾ ਜੀ ਤੇ ਸਤਪੁਰਸ਼ ਆ ਗਏ ਜੀ। ਕਹਿੰਦੇ ਭਾਈ ਕੀ ਹੋ ਗਿਆ? ਕਹਿੰਦੇ ਬਾਬਾ ਜੀ ਬੱਚਾ ਅਚਾਨਚੱਕ ਹੀ ਪਤਾ ਨਹੀਂ ਕੀ ਹੋ ਗਿਆ ਵੀ ਡਾਕਟਰ ਤਾਂ ਕਹਿੰਦੇ ਵੀ ਨਬਜ਼ ਇਹਦੀ ਖੜ੍ਹ ਗਈ ਹੈ। ਪਿੰਡ, ਮਤਲਬ ਪਿੰਡ ਵਾਲੇ ਡਾਕਟਰ ਤੋਂ ਵੀ ਉਹਨਾਂ ਨੇ ਚੈੱਕ ਕਰਾ ਕੇ ਵੇਖ ਲਿਆ। ਕਹਿੰਦਾ ਜੀ ਤਾਂ ਨਬਜ ਖੜ੍ਹੀ ਹੈ ਇਹਦੀ ਤਾਂ। ਕਹਿੰਦੇ ਵੀ ਜਦੋਂ ਮਹਾਂਪੁਰਸ਼ ਕਹਿੰਦੇ ਭਾਈ ਬੱਚਾ ਤੁਹਾਡਾ ਬਚ ਸਕਦਾ ਵੀ ਇਹਦੇ ਉੱਤੋਂ ਦੀ ਤੁਸੀਂ ਨਾ ਇਹਦੀ ਥਾਂ ਦੇ ਉੱਤੇ ਤੁਹਾਨੂੰ ਕਿਸੇ ਨੂੰ ਕਿੰਨੇ ਤੁਸੀਂ 35 ਜੀ ਹੋ, 35 ਵਿੱਚੋਂ ਕਹਿੰਦੇ ਇੱਕ ਜੀ ਨੂੰ ਆਪਣੀ ਜਾਨ ਦੇਣੀ ਪੈਣੀ ਹੈ, ਇੱਕ ਜੀ ਨੂੰ ਜਾਣਾ ਪੈਣਾ ਗਾ। ਸਾਰੇ ਇੱਕ ਦੂਜੇ ਦੇ ਮੂੰਹ ਕੰਨੀ ਝਾਕਣ ਜੀ। ਹੁਣ ਪੁੱਛਿਆ ਵੀ ਹਾਂ ਤੂੰ ਬਈ? ਨਾ ਨਾ ਜੀ ਬਾਬਾ ਜੀ, ਨਾ ਜੀ, ਮਰਨ ਨੂੰ ਕਿਹਦਾ ਜੀ ਕਰਦਾ ਗਾ? ਨਾ ਜੀ ਨਾ ਜੀ। ਮਾਤਾ ਪਿਤਾ ਤੇ ਆ ਗਈ ਗੱਲ। ਮਾਂ ਨੂੰ ਪੁੱਛਿਆ, ਨਹੀਂ ਬਾਬਾ ਜੀ ਅਸੀਂ ਤਾਂ ਭਾਣਾ ਮੰਨ ਲਾਂਗੇ ਰੱਬ ਦਾ। ਪਿਓ ਨੂੰ ਪੁੱਛਿਆ, ਉਹ ਕਹਿੰਦਾ ਭਾਣਾ ਮੰਨ ਲਾਂਗੇ। ਮਹਾਂਪੁਰਸ਼ ਕਹਿੰਦੇ ਵੀ ਪਤਾ ਲਾ ਵਿਖਾਉਣਾ ਹੀ ਸੀ ਜੀ ਉਹਨੂੰ, ਬੱਚੇ ਨੂੰ ਕੌਤਕ ਹੀ ਵਿਖਾਉਣਾ ਸੀਗਾ ਵੀ ਕਹਿੰਦੇ ਜਾਨ ਵਾਰ ਦੇ ਤੇਰੇ ਤੋਂ।
ਮਹਾਂਪੁਰਸ਼ ਕਹਿੰਦੇ ਵੀ ਐਂ ਕਰੋ ਤੇ ਉਹ ਘਿਓ ਲੈ ਕੇ ਆਓ। ਘਿਓ ਦੀ ਮਾਲਿਸ਼ ਕੀਤੀ ਤਲੀਆਂ ਉੱਤੇ, ਮੱਥੇ ਦੇ ਉੱਤੇ ਤੇ ਪੈਰ ਦੀਆਂ ਤਲੀਆਂ ਉੱਤੇ ਤੇ ਦਿਲ ਦੇ ਉੱਤੇ ਮਾਲਿਸ਼ ਕੀਤੀ। ਕਹਿੰਦੇ ਵੀ ਦਸਮ ਦਵਾਰ ਚੋਂ ਸਵਾਸ ਵਾਪਸ ਬੱਚੇ ਦੇ ਆਏ। ਸਰੀਰ ਦਾ ਇੱਕ ਆਸਣ ਹੈ ਜੀ, ਦਸਮ ਦਵਾਰ ਦੇ ਵਿੱਚ ਲੈ ਕੇ ਜਾਣਾ ਸਵਾਸਾਂ ਨੂੰ। ਤੇ ਕਹਿੰਦੇ ਵੀ ਜਦੋਂ ਦਸਮ ਦਵਾਰ ਚੋਂ ਸਵਾਸ ਵਾਪਸ ਆਏ, ਬੱਚੇ ਨੂੰ ਕਹਿੰਦੇ ਹਾਂ ਵੀ ਬੇਟਾ, ਲੱਗੀ ਸਮਝ ਤੈਨੂੰ ਕੁਛ? ਕਹਿੰਦਾ ਮਹਾਂਪੁਰਸ਼ੋ, ਮੈਂ ਤਾਂ ਭੁਲੇਖੇ ਵਿੱਚ ਹੀ ਤੁਰਿਆ ਫਿਰਦਾ ਸੀ, ਸੱਚਮੁੱਚ ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਹ ਜਗਤ ਦੇ ਵਿੱਚ ਇੱਕ ਝੂਠੀ ਹੈ ਪ੍ਰੀਤ, ਕੋਈ ਨਹੀਂ ਕਿਸੇ ਦੇ ਨਾਲ, ਐਵੇਂ ਇੱਕ ਝੂਠਾ ਜਿਹਾ ਪਿਆਰ ਹੁੰਦਾ ਪਿਆਰ ਕੁਝ ਸਮੇਂ ਲਈ, ਗਰਜ ਵਾਲਾ ਪਿਆਰ, ਗਰਜ ਵੀ ਗਰਜ ਹੈਗੀ, ਜਿੰਨੇ ਚਿਰ ਗਰਜ ਹੈਗੀ ਓਨਾ ਚਿਰ ਗਰਜ ਵਾਲਾ ਪਿਆਰ ਹੁੰਦਾ ਏ, ਝੂਠਾ ਹੁੰਦਾ ਗਾ। ਅੰਦਰ ਤਾਂ ਇੱਕ ਨੇਹ ਹੀ ਚੱਲ ਰਿਹਾ ਹੁੰਦਾ। ਇੱਕ ਗੱਲ ਹੋਰ ਤੁਸੀਂ ਨੋਟ ਕਰਿਓ, ਦਾਸ ਨੇ ਤਾਂ ਕੀਤੀ ਹੈ ਭਾਈ ਗੱਲ ਇਹ, ਜਦੋਂ ਕਹਿੰਦੇ ਵੀ ਮਨੁੱਖਾ ਸਰੀਰ ਆਪਣਾ ਆਹ ਮਿਰਤ ਹੋ ਜਾਂਦਾ ਹੈ, ਭਲਾਂ ਦੀ ਕੋਈ ਚਾਚਾ ਤਾਇਆ, ਸਾਡੇ ਬਾਪੂ ਜੀ ਹੈ ਜਾਂ ਕੁਛ ਵੀ, ਵੀ ਜਿਹਦੇ ਨਾਲ ਕੁਝ ਨਾ ਯਾਦ ਮੰਨ ਲਓ ਵੀ ਲੱਗਿਆ ਹੁੰਦਾ, ਜਾਇਦਾਦ ਹੋਵੇ ਨਾਲ, ਬੈਂਕ ਬੈਲੈਂਸ ਹੋਵੇ ਨਾਲ, ਉਹਨਾਂ ਦੀ ਲਾਦ ਦੇ ਅੰਦਰ ਨਾ ਇਹ ਚੱਲ ਰਿਹਾ ਹੁੰਦਾ। ਕਹਿੰਦੇ ਨਾਲ ਦੀ ਨਾਲ ਜਦੋਂ ਮਿਰਤ ਹੋ ਜਾਂਦਾ ਹੈ, ਕੀ ਪਤਾ ਕੀ ਚੱਲਦਾ ਅੰਦਰ, ਕਹਿੰਦੇ ਹੁਣ ਤਾਂ ਬਾਪੂ ਵਾਲਾ ਹਿੱਸਾ ਵੀ ਆਪਾਂ ਨੂੰ ਆ ਜਾਊਗਾ। ਉਹ ਤਾਂ ਕਹਿੰਦੇ ਤੇਰੇ ਸਰੀਰ ਤਾਂ ਹਜੇ ਵਿਹੜੇ 'ਚ ਪਿਆ ਹੁੰਦਾ ਹੈ ਤੇ ਹਿੱਸਿਆਂ ਦੀਆਂ ਗੱਲਾਂ ਅੰਦਰ ਚੱਲਣ ਲੱਗ ਜਾਂਦੀਆਂ ਨਾਲ ਦੀ ਨਾਲ ਹੀ। ਆਹ ਪ੍ਰੀਤ ਆ ਗਈ, ਇੰਨੀ ਕੁ ਪ੍ਰੀਤ ਆ ਗਈ। ਭਾਈ ਗੁਰਦਾਸ ਜੀ ਨੇ ਇੱਕ ਵਾਰ ਲਿਖੀ ਹੈ ਜੀ, ਉਹ ਕਹਿੰਦੇ ਤੇਰੇ ਨਾਲ ਕਿਹੜਾ ਪਿਆਰ ਦੀਆਂ ਗੱਲਾਂ ਕਰਦਾ ਤੂੰ, ਤੇਰਾ ਹਜੇ ਸਰੀਰ ਕਹਿੰਦੇ ਵਿਹੜੇ 'ਚ ਪਿਆ ਹੁੰਦਾਗਾ, ਵਿਹੜੇ 'ਚ ਪਏ ਦੇ ਕਹਿੰਦੇ ਹਿੱਸੇ ਚੱਲੀ ਜਾਂਦੇ ਹੁੰਦੇ ਆ। ਭਰਾ ਮੰਨ ਲਓ ਵੀ ਭਰਾਵਾਂ ਦੇ ਵੀ ਕਈ ਮੰਨ ਲਓ ਇਕੱਠਾ ਪਰਿਵਾਰ ਕੁਝ ਉੱਥੇ ਭਰਾਵਾਂ ਦਾ ਵੀ ਚੱਲਦਾ ਹੁੰਦਾ ਵੀ ਬਾਪੂ ਜੀ ਹੁਣ ਬਾਪੂ ਜੀ ਦਾ ਹਿੱਸਾ ਆਪਣਾ ਆਊਗਾ। ਕਹਿੰਦੇ ਆਹ ਪਿਆਰ ਹੈ, ਕਿਹੜੇ ਪਿਆਰ ਦੀਆਂ ਗੱਲਾਂ ਕਰਦਾ ਗੁਰੂ ਜੀ ਕਹਿੰਦੇ ਤੂੰ। ਸੋ ਇੱਥੇ ਵੀ ਇਹੀ ਗੱਲ ਆਉਂਦੀ ਹੈ ਜੀ, ਦੇਨ ਹਾਰ ਪ੍ਰਭ ਛੋੜ ਕੈ ਲਾਗੈ ਆਣ ਸੁਆਏ। ਬੰਦੇ ਨੂੰ ਸਮਝਾਉਣਾ ਕਰਦੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ, ਕਹਿੰਦੇ ਬੰਦਿਆ ਕਿਹੜੇ ਸਵਾਰਥਾਂ ਦੇ ਵਿੱਚ ਤੂੰ ਪੈ ਗਿਆ, ਇਹ ਸਵਾਰਥ ਤੇਰੀ ਜ਼ਿੰਦਗੀ ਦੇ ਵਿੱਚ ਇੱਕ ਜ਼ਿੰਦਗੀ ਨਿਭਾਉਣ ਚਲਾਉਣ ਵਾਸਤੇ ਹੈ, ਤੇਰੇ ਨਾਲ ਨਿਭਣ ਵਾਲਾ ਕੋਈ ਵੀ ਨਹੀਂ ਇਹਨਾਂ ਵਿੱਚੋਂ, ਨਾ ਮਾਤਾ ਪਿਤਾ, ਨਾ ਚਾਚੇ ਤਾਏ, ਨਾ ਭੈਣ ਭਰਾ, ਕੋਈ ਰਿਸ਼ਤਾ ਨਾਤਾ, ਨਾ ਜ਼ਮੀਨ, ਨਾ ਜਾਇਦਾਦ, ਨਾ ਅਹੁਦਾ, ਸਭ ਕੁਝ ਇੱਥੇ ਹੀ ਪਿਆ ਰਹਿ ਜਾਂਦਾ ਜੀ, ਸਭ ਕੁਝ। ਸਰਹੁ ਵਿਚਾਰ ਗੁਰੂ ਜੀ ਕਹਿੰਦੇ ਨਾਨਕ ਕਹੂ ਨਾ ਸਿਝਈ ਬਿਨ ਨਾਮੈ ਪਤ ਜਾਏ। ਕਹਿੰਦੇ ਵੀ ਕਿਤੇ ਵੀ ਮਨੁੱਖ ਉਹ ਸਫਲ ਨਹੀਂ ਹੁੰਦਾ ਜਿਹੜਾ ਮਨੁੱਖ ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਹੋ ਜਾਂਦਾ ਹੈ ਜੀ। ਸੱਚ ਹੈ ਜੀ ਬਿਲਕੁਲ, ਜਮਾਂ ਅਖੀਰ ਤੇ ਮਨੁੱਖ ਆਪਣੀ ਬਾਜੀ ਹਾਰ ਜਾਂਦਾ ਹੈ ਜੀ, ਜਮਾਂ ਅਖੀਰ ਦੇ ਉੱਤੇ। ਤੁਹਾਨੂੰ ਇੱਕ ਮੈਂ ਵਰਤੀ ਘਟਨਾ ਪਹਿਲਾਂ ਸੰਗਤ ਨੂੰ ਦੱਸੀ ਹੋਈ ਹੈ। ਇੱਕ ਆਪਣੇ ਜਿਹੜੇ ਇੱਥੇ ਗੁਰਪ੍ਰੀਤ ਸਿੰਘ ਮਿੰਟੂ ਕੋਲੇ ਸੀ ਜੀ, ਉਹ ਫੌਜ ਦੇ ਵਿੱਚ ਬਹੁਤ ਉੱਚੇ ਅਹੁਦੇ ਦੇ ਉੱਤੇ ਮੰਨ ਲਓ ਰਿਟਾਇਰ ਹੋਏ ਵੀ ਸੀ ਤੇ ਮੁੜ ਕੇ ਉਹ ਭਾਰਤ ਦੇ ਕਈ ਮੰਨ ਲਓ ਵੀ ਰਾਜਾਂ ਦੇ ਵਿੱਚ ਉੱਚੇ ਅਹੁਦੇ ਦੇ ਉੱਤੇ ਕੰਮ ਕੀਤਾ ਸੀ ਉਹਨੇ ਤੇ ਬੱਚੇ ਜਮਾਂ ਹੀ ਤਿਆਗ ਗਏ ਸੀ। ਹੁਣ ਪਿੱਛੇ ਜਿਹੇ ਉਹ ਪਰਿਵਾਰ ਦੇ ਵਿੱਚ ਮੰਨ ਲਓ ਵੀ ਉਹ ਚਲਾਣਾ ਕੀਤਾ ਹੈਗਾ ਉਹਨੇ ਗੁਰਪ੍ਰੀਤ ਸਿੰਘ ਕੋਲੇ। ਮੰਨ ਲਓ ਵੀ ਦੋ ਕੋਠੀਆਂ ਸੀ ਉਹਦੀਆਂ ਕਰੋੜ ਕਰੋੜ ਦੀਆਂ ਜੀ, ਕਰੋੜ ਕਰੋੜ ਦੀਆਂ ਕੋਠੀਆਂ, ਬੈਂਕ ਬੈਲੈਂਸ ਬਹੁਤ ਸੀ ਨਾਲ ਨਾਲ। ਪਰ ਪਰਿਵਾਰਕ ਹਾਲਾਤ ਐਸੇ ਆ ਗਏ, ਬੱਚੇ ਬਾਹਰਲੇ ਦੇਸ਼ਾਂ ਵਿੱਚ ਸੈੱਟ ਸੀਗੇ ਤੇ ਬੱਚੇ ਉਹਦੀਆਂ ਭੈਣਾਂ ਇੱਥੇ ਰਹਿੰਦੀਆਂ ਸੀ, ਉਹ ਵੀ ਸੰਸਕਾਰ ਤੇ ਨਹੀਂ ਆਈਆਂ ਪਿਆਰਿਓ। ਬੱਚਿਆਂ ਨੇ ਤਾਂ ਕੀ ਆਉਣਾ ਸੀ, ਭੈਣਾਂ ਵੀ ਦੋ ਸੀ ਉਹਦੀਆਂ, ਭੈਣਾਂ ਵੀ ਸੰਸਕਾਰ ਦੇ ਉੱਤੇ ਨਹੀਂ ਆਈਆਂ। ਇੰਨਾ ਕਿੰਨਾ ਕਰ ਲੇਗਾ ਬੰਦਿਆ ਤੂੰ, ਕਿਹੜੇ ਸਾਥ ਨਿਭਣ ਦੀਆਂ ਗੱਲਾਂ ਕਰਦਾ ਗਾ ਵੀ ਮੇਰੇ ਨਾਲ ਕੋਈ ਰਿਸ਼ਤੇ ਨਾਤੇ ਨਿਭਣ ਵਾਲੇ ਆ, ਮੇਰੇ ਨਾਲ ਪਰਿਵਾਰ ਨਿਭਣ ਵਾਲਾ। ਨਾ ਨਾ ਨਾ, ਇਹ ਤਾਂ ਜਗਤ ਵਿੱਚ ਝੂਠੀ ਹੈ ਪ੍ਰੀਤ, ਗੁਰੂ ਜੀ ਕਹਿੰਦੇ ਕੂੜਾ ਨੇਹ ਹੈ। ਹਾਂ, ਇੱਕ ਸੰਸਾਰ ਨੂੰ ਚਲਾਉਣ ਦਾ ਪਿਆਰੋ ਪ੍ਰਮਾਤਮਾ ਨੇ ਇਹ ਸਾਡੇ ਵਿੱਚ ਜਿਹੜਾ ਪਿਆਰ ਪਾਇਆ ਨਾ, ਮੋਹ ਪਾਇਆ ਵਾ, ਇਹ ਵੀ ਅਕਾਲ ਪੁਰਖ ਵਾਹਿਗੁਰੂ ਦਾ ਹੀ ਦਿੱਤਾ ਹੋਇਆ। ਨਹੀਂ ਫਿਰ ਸਾਰਾ ਸੰਸਾਰ ਨਹੀਂ ਚੱਲਣਾ ਜੀ। ਬੱਚੇ ਕਿਵੇਂ ਪਾਲਣਗੇ? ਮਾਂ ਬੱਚਾ ਕਿਵੇਂ ਪਾਲੂਗੀ ਜੇ ਬੱਚੇ ਨਾਲ ਮੋਹ ਨਾ ਹੋਵੇ ਤਾਂ? ਕਿਵੇਂ ਪਾਲੂਗੀ ਬੱਚਾ? ਨਹੀਂ ਪਲਦਾ ਜੀ। ਪਾਇਆ ਉਹਦਾ ਹੀ ਮੋਹ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਤੂੰ ਸੁਰਤ ਜਗਾ ਕੇ ਰੱਖੀਂ, ਇਹਨਾਂ ਵਾਸਤੇ ਠੱਗੀਆਂ, ਚੋਰੀਆਂ, ਬੇਈਮਾਨੀਆਂ, ਧੋਖੇ, ਮਿਲਾਵਟਖੋਰੀਆਂ ਇਹ ਨਾ ਕਰੀਂ ਬੰਦਿਆ। ਆਹ ਸਮਝਾਉਂਦੇ ਆ ਗੁਰੂ ਜੀ ਅਸਲ ਵਿੱਚ, ਜੋ ਅਸਲ ਵਿੱਚ ਸਮਝਾਉਣਾ ਚਾਹੁੰਦੇ ਨਾ ਸਾਨੂੰ, ਕਿਉਂਕਿ ਬੰਦਾ ਲਾਭ ਦੀ ਖਾਤਰ ਹੀ ਠੱਗੀਆਂ, ਚੋਰੀਆਂ, ਛਲ ਕਪਟ ਕਰਦਾ ਹੈ ਜੀ। ਆਪਦੇ ਲਾਭ ਦੀ ਖਾਤਰ ਨਾ ਬੰਦਾ ਚਾਰ ਕੁ ਜੀਆਂ ਦੀ ਖਾਤਰ ਲੁੱਟ ਕੇ ਖਾ ਲੈਂਦਾ ਸਾਰੇ ਦੇਸ਼ ਨੂੰ। ਵੇਖ ਲਓ ਭਲਾ ਕਿੰਨੇ ਕਿੰਨੇ ਸਕੈਂਡਲ, ਕਿੰਨੇ ਮੰਨ ਲਓ ਵੀ ਘਪਲੇ ਨਿਕਲਦੇ ਆ ਜੀ ਨੇ, ਤਾਂ ਵੇਖਦੇ ਆ ਆਪਾਂ ਕਿਹਦੇ ਖਾਤਰ ਕਰਦਾ ਬੰਦਾ ਭਲਾ ਜੀ, ਕਿਹਦੀ ਖਾਤਰ? ਬੱਚਿਆਂ ਦੀ ਖਾਤਰ। ਤੇ ਬੱਚੇ ਜੇ ਨਲਾਇਕ ਨਿਕਲ ਗਏ ਨਾ ਪਿਆਰਿਓ, ਕਿਸੇ ਨੇ ਨਹੀਂ ਪੁੱਛਣਾ ਜੀ। ਬਸ ਬੱਚੇ ਵੀ ਸਾਡਾ ਇੱਕ ਧਨ ਹੈ, ਸਾਡੇ ਨਾਲ ਨਿਭਣ ਵਾਲਾ ਗਾ। ਬੱਚੇ ਵੀ ਸਾਡਾ ਇੱਕ ਧਨ ਹੈ, ਜਿਵੇਂ ਆਪਾਂ ਧਨ ਵਰਤਦੇ ਆ ਨਾ, ਤੇ ਬੱਚਿਆਂ ਨੂੰ ਵੀ ਸਾਡੀ ਜ਼ਿੰਦਗੀ ਵਿੱਚ ਕੰਮ ਆਉਣਾ ਗਾ। ਕਈ ਲੋਕ ਬੱਚਿਆਂ ਨੂੰ ਧਨ ਹੀ ਨਹੀਂ ਸਮਝਦੇ, ਪਰਵਰਿਸ਼ ਨਹੀਂ ਸਹੀ ਕਰਦੇ ਬੱਚਿਆਂ ਦੀ, ਉਹਨਾਂ ਨੂੰ ਚੰਗੀ ਸੰਗਤ ਨਹੀਂ ਦਿੰਦੇ, ਸੁਸਾਇਟੀ ਨਹੀਂ ਚੰਗੀ ਦਿੰਦੇ, ਚੰਗਾ ਗਿਆਨ ਨਹੀਂ ਬੱਚਿਆਂ ਨੂੰ ਦ੍ਰਿੜ ਕਰਵਾਉਂਦੇ। ਤਾਂ ਕਰਕੇ ਅੱਜ ਬੱਚੇ ਸਾਡੇ ਜੋ ਨੈਤਿਕ ਕਦਰਾਂ ਕੀਮਤਾਂ ਉਹ ਬੱਚਿਆਂ ਦੇ ਵਿੱਚ ਘਟ ਗਈਆਂ ਜੀ। ਕਾਰਨ ਇਹੀ ਹੈ ਜੀ। ਸਕੂਲਾਂ ਕਾਲਜਾਂ ਦੇ ਵਿੱਚ ਬੁਰਾ ਹਾਲ ਹੋਇਆ ਪਿਆ, ਉੱਥੇ ਨਹੀਂ ਕੋਈ ਨੈਤਿਕ ਕਦਰਾਂ ਕੀਮਤਾਂ ਬੱਚਿਆਂ ਨੂੰ ਸਮਝਾਉਣ ਵਾਲਾ। ਅੱਗੇ ਮਾਸਟਰ ਸੀਗੇ ਨਾ, ਉਹ ਨੈਤਿਕ ਕਦਰਾਂ ਕੀਮਤਾਂ ਤੇ ਬਹੁਤ ਗੱਲ ਕਰਦੇ ਹੁੰਦੇ ਸੀ ਜੀ, ਵੀ ਭਾਈ ਆਪਦੇ ਦਾਦਾ ਦਾਦੀ ਦਾ ਸਤਿਕਾਰ ਕਰਨਾ ਹੈ, ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਾ ਹੈ, ਚਾਚੇ ਤਾਇਆਂ ਦਾ ਸਤਿਕਾਰ ਕਰਨਾ ਹੈ, ਇਸ ਤਰ੍ਹਾਂ ਕਦਰਾਂ ਕੀਮਤਾਂ ਨੂੰ ਸਮਝਾਉਂਦੇ ਸੀ। ਹੁਣ ਕੱਲੀ ਪੜ੍ਹਾਈ ਰਹਿ ਗਈ ਕੱਲੇ ਬਸ ਜੀ ਪੱਲੇ, ਬਸ ਇੱਕ ਮੈਥ ਇਹੋ ਜਿਹਾ, ਹੁਣ ਤਾਂ ਮੈਥ ਆ ਗਿਆ, ਸਾਇੰਸ ਮੈਂ ਬੱਚਿਆਂ ਦਾ ਸਬਜੈਕਟ ਵੇਖਿਆ ਸਾਇੰਸ, ਮੈਨੂੰ ਤਾਂ ਐਂ ਲੱਗਿਆ ਵੀ ਇਹ ਤਾਂ ਮੈਥ ਤੋਂ ਵੀ ਔਖਾ ਹੋਇਆ ਪਿਆ ਕੰਮ, ਮੈਥ ਵੀ ਹਜੇ ਸੌਖਾ ਗਾ। ਇੰਨੇ ਔਖੇ ਸਵਾਲ, ਇੰਨੇ ਮਤਲਬ ਵੀ ਬੱਚਿਆਂ ਦੇ ਵੀ ਪੜ੍ਹਾਈ ਦਾ ਬੋਝ ਇੰਨਾ ਦਿਮਾਗ ਦੇ ਉੱਤੇ ਬੱਚਿਆਂ ਦੇ ਨਾ, ਇੱਕ ਸਵਾਲ ਦੇ ਵਿੱਚ 10-10 ਗਾਂਹ ਉਹਦੇ ਉੱਤੇ ਮਤਲਬ ਵੀ ਉਹਨਾਂ ਨੇ ਇਸ ਤਰ੍ਹਾਂ ਲਾਉਣਾ, ਇਸ ਤਰ੍ਹਾਂ ਲਾਉਣਾ, ਇਸ ਤਰ੍ਹਾਂ ਲਾਉਣਾ। ਅੱਗੇ 10 ਸਵਾਲ ਇੱਕ ਫਾਰਮੂਲੇ ਉੱਤੇ ਹੁੰਦੇ ਸੀਗੇ ਜੀ, ਇੱਕ ਫਾਰਮੂਲਾ ਤੇ ਉਹਦੇ ਉੱਤੇ 10 ਸਵਾਲ। ਹੁਣ ਇੱਕ ਸਵਾਲ ਹੈ ਤੇ 10 ਫਾਰਮੂਲੇ ਹੈ, 10 ਫਾਰਮੂਲੇ ਆ ਉਹਦੇ ਵਿੱਚ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ। ਬੱਚਿਆਂ ਮੈਂ ਤਾਂ ਕਿਤਾਬ ਵੇਖ ਕੇ ਹੈਰਾਨ ਹੋ ਗਿਆ ਬੱਚਿਆਂ ਦੀ, ਮੈਂ ਪੜ੍ਹ ਕੇ ਵੇਖੀ ਸਾਇੰਸ ਦੀ ਕਿਤਾਬ ਵੀ, ਉਹ ਤਾਂ ਮੈਥ ਤੋਂ ਵੀ ਔਖੀ ਹੋਈ ਪਈ ਹੈ ਜੀ। 9ਵੀਂ ਦੀ ਸਾਇੰਸ ਦੀ ਕਿਤਾਬ ਬਹੁਤ ਔਖੀ ਹੈ ਬੱਚਿਆਂ ਦੀ, ਦਾਸ ਨੇ ਵੇਖੀ ਸੀ। ਸੋ ਇਹ ਚੀਜ਼ਾਂ ਜਿਹੜੀਆਂ ਨਾ ਬੱਚਿਆਂ ਨੂੰ ਕੱਲਾ ਪੜ੍ਹਾਈ ਦੇ ਉੱਤੇ, ਠੀਕ ਆ ਪਿਆਰੋ, ਪੜ੍ਹਾਈ ਕਰਾਓ ਬੱਚਿਆਂ ਨੂੰ ਜ਼ਰੂਰੀ ਹੈ, ਪਰ ਨੈਤਿਕ ਕਦਰਾਂ ਕੀਮਤਾਂ ਵੀ ਸਮਝਾਓ ਘਰਾਂ ਦੇ ਵਿੱਚ। ਆਪਣੇ ਮਾਤਾ ਪਿਤਾ, ਆਪਣੇ ਚਾਚਾ, ਆਪਣੇ ਆਂਢ ਗੁਆਂਢ ਪੜੋਸ ਨਾਲ ਕਿਵੇਂ ਰਹਿਣਾ ਗਾ। ਗੁਆਂਢੀਆਂ ਨਾਲ ਤਾਂ ਰਹਿਣੋਂ ਰਹਿ ਗਿਆ ਬੰਦਾ ਤੇ ਗੱਲ ਕਰਦਾ ਤਾਂ ਉਹਦੀਆਂ ਬੜਾ ਗਿਆਨ ਹੈ ਸਾਡੇ ਬੱਚੇ ਨੂੰ ਜੀ। ਕਿਹੜੇ ਗਿਆਨ ਦੀ ਗੱਲਾਂ ਕਰਦਾ ਤੂੰ? ਰਹਿਣਾ ਗੁਆਂਢੀ ਦੇ ਨਾਲ ਤਾਂ ਤੈਨੂੰ ਹੱਸਣਾ ਨਹੀਂ ਆਉਂਦਾ ਗਾ, ਮੂੰਹ ਇੱਕ ਦੂਜੇ ਦਾ ਇੱਕ ਐਂ ਪਾਸੇ ਕਰਕੇ ਟੱਪ ਜਾਂਦੇ ਹੋ, ਕਿਹੜੀਆਂ ਕਦਰਾਂ ਕੀਮਤਾਂ ਦੀ ਗੱਲ ਕਰਦਾ ਤੂੰ? ਸੋ ਰਹੋ ਵਿਚਾਰ। ਗੁਰੂ ਸਾਹਿਬ ਜੀ ਕਹਿੰਦੇ ਨਾਨਕ ਕਹੂ ਨਾ ਸੀਝਈ, ਸਫਲ ਨਹੀਂ ਹੁੰਦਾ ਜਿਹੜਾ ਬੰਦਾ ਪ੍ਰਮਾਤਮਾ ਤੋਂ ਦੂਰ ਹੋ ਗਿਆ ਜੀ। ਅਕਾਲ ਪੁਰਖ ਵਾਹਿਗੁਰੂ ਦੇ ਨਾਮ ਸਿਮਰਨ ਭਜਨ ਬੰਦਗੀ ਤੋਂ ਦੂਰ ਹੋ ਗਿਆ ਨਾ ਜੀ, ਉਹ ਕਿਤੇ ਵੀ ਕਾਮਯਾਬ ਨਹੀਂ ਹੁੰਦਾ ਜੀ। ਅਖੀਰ ਨੂੰ ਬੰਦਾ ਉਹ ਹਾਰ ਜਾਂਦਾ ਵੀ ਹਾਏ ਮੈਂ ਤਾਂ ਕੁਝ ਵੀ ਨਹੀਂ ਕੀਤਾ ਜ਼ਿੰਦਗੀ ਵਿੱਚ। ਪਤਾ ਕੀ ਅਨੁਭਵ ਸੀ ਜਿਹੜਾ ਗੁਰਪ੍ਰੀਤ ਸਿੰਘ ਮਿੰਟੂ ਕੋਲੇ ਗੁਜ਼ਰਿਆ ਨਾ, ਬਜ਼ੁਰਗ ਦੀ ਗੱਲ ਕੀਤੀ ਆਪਾਂ, ਉਹ ਬਜ਼ੁਰਗ ਦਾ ਆਖਰੀ ਅਨੁਭਵ ਮੌਤ ਵੇਲੇ ਇਹ ਸੀ, ਉਹ ਕਹਿੰਦਾ ਦੁਨੀਆ ਦੇ ਲੋਕੋ, ਮੈਂ ਆਪਣੇ ਔਲਾਦ ਦੀ ਖਾਤਰ ਬੜਾ ਕੁਝ ਕੀਤਾ ਸੀਗਾ, ਬੜੀਆਂ ਰਿਸ਼ਵਤਾਂ ਲੈ ਕੇ ਮੈਂ ਕਹਿੰਦਾ ਬੱਚਿਆਂ ਨੂੰ ਲਵਾਇਆ ਸੀਗਾ, ਲੋਕਾਂ ਦੇ ਬੱਚਿਆਂ ਨੂੰ ਨਾ ਨੌਕਰੀ ਤੇ ਲਵਾਇਆ, ਕਿਉਂਕਿ ਵੱਡਾ ਅਫਸਰ ਸੀਗਾ ਜੀ। ਕਹਿੰਦਾ ਬੜਾ ਕੁਝ ਕੀਤਾ ਔਲਾਦ ਦੀ ਖਾਤਰ, ਅਖੀਰ ਨੂੰ ਆ ਵੇਖ ਲਓ ਮੇਰੀ ਔਲਾਦ ਮੇਰੇ ਸਰੀਰ ਮੈਨੂੰ ਮਿਲਣ ਵਾਸਤੇ ਵੀ ਨਹੀਂ ਆਈ, ਮੇਰੀਆਂ ਭੈਣਾਂ ਵੀ ਮਿਲਣ ਨਹੀਂ ਆਈਆਂ ਜੀ। ਆਹ ਅਨੁਭਵ ਹੈ ਜੀ ਅਖੀਰ ਤੇ। ਤੇ ਆਪਾਂ ਵੀ ਇਸ ਚੀਜ਼ ਨੂੰ ਅਨੁਭਵ ਕਰਨਾ ਪਿਆਰਿਓ। ਕੋਈ ਨਹੀਂ ਰਿਸ਼ਤਾ ਨਿਭਣ ਵਾਲਾ ਨਾਲ, ਇੱਕ ਪ੍ਰਮਾਤਮਾ ਦਾ ਨਾਮ ਜਪੋ, ਸਿਮਰਨ ਕਰੋ, ਚੰਗੇ ਕਰਮ ਕਰੋ, ਦੁਨੀਆ ਵਿੱਚ ਬੱਚਿਆਂ ਦੀ ਪਰਵਰਿਸ਼ ਕਰੋ, ਜੀ ਸਦਕੇ ਕਰੋ, ਪਰ ਛਲ ਕਪਟ ਠੱਗੀ ਚੋਰੀ ਬੇਈਮਾਨੀ ਆਪਣੇ ਭਰਾ ਦੇ ਨਾਲ ਕਦੇ ਵੀ ਦਗਾ ਕਮਾਉਣ ਦੀ ਕੋਸ਼ਿਸ਼ ਨਾ ਕਰਿਓ ਨਾ, ਭੁੱਲ ਕੇ ਵੀ। ਜਿਹੜਾ ਭਰਾ ਭਰਾ ਦਾ ਹੱਕ ਖਾਂਦਾ ਨਾ, ਐਡਾ ਭੈੜਾ ਉਹਦੇ ਉਸ ਬੰਦੇ ਨਾਲ ਹੁੰਦੀ ਹੈ, ਛੱਡ ਹੀ ਗੱਲਾਂ ਦੇ ਜੀ। ਜਿਹੜਾ ਭਰਾ ਭਰਾ ਦਾ ਹੱਕ ਖਾਂਦਾ ਗਾ, ਇੱਕ ਦੂਜੇ ਦਾ ਹੱਕ ਨੱਪਦਾ, ਕੋਈ ਵੀ ਹੈ ਭਲਾਂ ਦੀ ਜੀ, ਇੱਕ ਦੂਜੇ ਦਾ ਹੱਕ ਨੱਪਦਾ, ਉਹਦਾ ਐਡਾ ਬੁਰਾ ਹਾਲ ਹੁੰਦਾ, ਛੱਡ ਹੀ ਗੱਲਾਂ ਦੇ ਜੀ। ਦੁਨੀਆ ਦੇ ਵਿੱਚ ਇੱਥੇ ਹੀ ਹੁੰਦਾ ਸਾਰਾ ਕੁਝ। ਸੋ ਗੁਰੂ ਪਾਤਸ਼ਾਹ ਜੀ ਦੇ ਬਿਨ ਨਾਮੈ ਪਤ ਜਾਈ, ਗੁਰੂ ਸਾਹਿਬ ਜੀ ਦੇ ਸ਼ਲੋਕ ਦੀ ਵਿਚਾਰ ਹੋਈ ਹੈ। ਕਹਿੰਦੇ ਮਨੁੱਖ ਦੀ ਇੱਜ਼ਤ ਨਹੀਂ ਰਹਿੰਦੀ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਨਾ ਬੰਦੇ ਦੀ ਇੱਜ਼ਤ ਰੁਲ ਜਾਂਦੀ ਹੈ ਪਿਆਰਿਓ।
ਤੇ ਜੇ ਇੱਜ਼ਤਦਾਰ ਬਣਨਾ ਹੈ ਤੇ ਫਿਰ ਬਾਬਾ ਕਬੀਰ ਜੀ ਨੂੰ ਬੜਾ ਬੇਪਰਦ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦੀ ਆਪਾਂ ਇੱਜ਼ਤ ਰੋਲ ਦਈਏ, ਪਰ ਨਹੀਂ ਪ੍ਰਮਾਤਮਾ ਨੇ ਰੋਲਣ ਦਿੱਤੀ ਪਿਆਰਿਓ। ਭਗਤ ਰਵਿਦਾਸ ਜੀ ਦੀ ਇੱਜ਼ਤ ਨੂੰ ਬੜਾ ਰੋਲਣ ਦੀ ਕੋਸ਼ਿਸ਼ ਕੀਤੀ ਸਮੇਂ ਦੀ ਹਕੂਮਤ ਨੇ, ਪਰ ਨਹੀਂ ਰੋਲ ਸਕੇ ਜੀ, ਕਿਉਂਕਿ ਪ੍ਰਮਾਤਮਾ ਦੇ ਨਾਮ ਦੀ ਪੱਤ ਬਣ ਜਾਂਦੀ ਹੈ। ਉਹ ਐਸਾ ਪ੍ਰਮਾਤਮਾ ਇੱਜ਼ਤਦਾਰ ਹੈ ਜੋ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਸੋ ਇਸੇ ਪ੍ਰਮਾਤਮਾ ਦਾ ਨਾਮ ਜਪੀਏ ਭਾਈ, ਸਿਮਰਨ ਕਰੀਏ, ਚੰਗੇ ਪਾਸੇ ਖਿਆਲਾਤਾਂ ਨੂੰ ਰੱਖੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਸਾਰੇ ਜਪੋ ਭਾਈ।